ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਨੀ ਸਿੱਧੂ। ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਘੰਟੀ ਵਾਲਾ ਬਟਨ ਦਬਾ ਦਿਓ, ਸ਼ੇਅਰ ਵੀ ਕਰ ਦਿਓ। ਤਾਂ ਹਾਂਜੀ, ਸਾਡੇ ਚੱਲਦੇ ਆ ਪੇਪਰ, ਤਾਂ ਕਰਕੇ ਸਾਨੂੰ ਹੈ ਵਿੱਚ ਵਿੱਚ ਛੁੱਟੀ ਆ। ਕੱਲ੍ਹ ਜੀ ਸਾਡਾ ਹੈਗਾ ਮੈਥ ਦਾ ਪੇਪਰ, ਫਿਰ ਅਸੀਂ ਤਿਆਰੀ ਕਰਨੀ ਆ ਤਾਂ ਤੁਹਾਡੇ ਨਾਲ ਜੁੜੇ ਵੀ ਰਹਿਣਾਗਾ। ਹਾਂਜੀ, ਅਸੀਂ ਦੇਖਦੇ ਹਾਂ ਡੈਡੀ ਕੀ ਕਰਦਾ। ਹਾਂਜੀ, ਆਪਾਂ ਚੱਲਦੇ ਹਾਂ ਡੈਡੀ ਕੋਲੇ। ਹੁਣ ਆਪਾਂ ਚੱਲਦੇ, ਆਪਾਂ ਚੜ੍ਹ ਗਏ ਜੀ ਪੌੜੀਆਂ। ਡੈਡੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਠੀਕ ਠਾਕ ਜੀ ਸਾਰੇ ਭਰਾ? ਸੈੱਟ ਆ ਜੀ। ਤੇ ਅੱਜ ਜੀ ਕਬੂਤਰ ਆਪਾਂ ਟਾਈਮ ਨਾਲ ਹੀ ਉਡਾਤੇ ਸੀਗੇ ਤੇ ਦੇਖਦੇ ਹਾਂ ਬਾਕੀ ਅੱਜ ਉਹ ਫੇਰ ਪਤੰਗ ਚੜਾਉਣ ਲੱਗਿਆ ਹੋਇਆ ਵਾ, ਉਹਨੂੰ ਦਿਖਾਓ, ਫੇਰ ਪਤੰਗ ਚੜਾਉਣ ਲੱਗਿਆ ਅੱਜ। ਹਾਂ, ਇਹ ਅੱਜ ਜੀ ਹੁਣ ਫੇਰ ਪਤੰਗ ਚੜਾਉਂਦਾ ਵਾ, ਅੱਜ ਹੁਣ ਫੇਰ ਭਜਾਊ ਕੋਈ ਕਬੂਤਰ। ਅੱਜ ਨਾ ਚੜਾਈ ਚੰਗਾ, ਥੱਲੇ ਆ ਜਾ। ਹਾਂਜੀ, ਆ ਦੇਖੋ ਜੀ ਕਬੂਤਰਾਂ ਫਿਰਦੇ ਆ ਆਪਣੇ, ਠੀਕ ਆ ਨਾ ਜੀ। ਆ ਡੱਬਾ ਉਹ ਫਿਰਦਾ ਤੇ ਇੱਕ ਆ ਕਬੂਤਰੀ ਆ ਕੇ ਬਹਿ ਗਈ, ਹਨਾ ਕਬੂਤਰ ਵੀ ਆ ਗਿਆ ਡੱਬਾ। ਤੇ ਆਹ ਲਓ ਜੀ, ਬਾਕੀ ਦੇ ਫਿਰਦੇ ਆ ਜੀ। ਹਾਂਜੀ, ਆਹ ਇੱਕ ਕਬੂਤਰੀ ਆਪਣੀ ਬਹਿੰਦੀ ਫਿਰਦੀ ਆ, ਆਹ ਆ ਗਈ ਇੱਧਰ, ਇਹਨੇ ਬਹਿ ਜਾਣਾ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਪੁੱਤ, ਬਹਿ ਜਾ। ਆ ਫੜੀ ਜਾ ਮਾੜਾ ਜਿਹਾ, ਮੈਂ ਬਹਾਈ ਲਵਾਂ ਇਹਨੂੰ। ਇਹਨੂੰ ਹੁਣ ਨਾਲ ਆਸੇ ਪਾਸੇ ਨਾ ਨਾ ਭਾਵੇਂ ਪੈਰ ਆਇਆ ਆਇਆ ਆਇਆ।
ਹਾਂਜੀ, ਬਹਿ ਗਈ ਸੀ ਕਬੂਤਰੀ।
ਹਾਂਜੀ, ਬਹਾ ਲਈਏ ਜੀ ਇਹ ਕਬੂਤਰੀ ਆਪਾਂ। ਤੇ ਮੈਨੂੰ ਆਇਆ ਸੀਗਾ ਉਹ ਨਾਮ ਮੈਂ ਭੜਕਾਉਂਦਾ ਨੇ ਬਾਹਰ ਨਾ ਪੈਰ ਲਾ ਵੀ, ਫਿਰ ਇਹਨੇ ਖਰਾਬ ਹੋ ਜਾਣੇ ਪੈਰ ਪਾਸੇ ਨਾਲ ਨਾ। ਤੇ ਹੁਣ ਤਾਂ ਸਿੱਧਾ ਘਰੇ ਆਉਂਦੀ ਆ। ਹਾਂਜੀ,
ਉੱਥੇ ਲਾਈ ਸੀ। ਹਾਂ ਹਾਂਜੀ, ਆ ਜਾਲ ਪਾੜਨ ਲੱਗਿਆ ਪਿਆ। ਹਨਾ, ਪਾੜ ਲੂੰਗਾ।
ਕਿਉਂ ਪੁੱਠੇ ਕੰਮ ਕਰਦਾ ਹੈ?
ਪਾਪਾ ਦੇ ਟੁਕੜੇ ਟੁਕੜੇ ਤੇਰੇ ਟੁਕੜੇ ਟੁਕੜੇ ਜਾਲ ਦੇ ਟੁਕੜੇ ਟੁਕੜੇ ਇਕੱਠੇ ਕਰੂੰ ਤੇਰੇ।
ਕੀ ਕੀ ਕਰੇਂਗੇ ਫਿਰ ਹੁਣ ਪਾੜ ਕੇ?
ਅੱਗ ਲਾਉਂ।
ਲੈ, ਅੱਗ ਲਾਊ। ਕਿਉਂ ਪਾੜੀ ਜਾਂਦਾ ਯਾਰ?
ਹਾਂ, ਅੱਗ ਕਬੂਤਰ ਦੇ ਬਚਾ ਹੁੰਦੇ ਆ।
ਹਾਂ ਸਹੀ ਹੈ, ਮੱਛਰ ਮੁੱਛਰ ਨਹੀਂ ਵੜਦਾ ਅੰਦਰ, ਮੱਛਰ ਜਾਲੀ ਲਾਈ ਹੋਈ ਹੈ ਤਾਂ।
ਉਹ ਬਾਹਲੀ ਪਤਲੀ ਆ, ਇੰਨੀ ਪਤਲੀ ਆ।
ਆਹੋ।
ਬਿੱਲੀ ਦਾ ਚਲੇ ਜਾ। ਨਿਊਜ਼ਪੇਪਰ ਵਾਲੀ ਨਹੀਂ ਉੱਡੀਆਂ ਤਾਂ ਫਿਰ ਤੈਨੂੰ ਲਿਆਉਣੀਆਂ ਪੈਣਗੀਆਂ।
ਨਹੀਂ,
ਖਤਮ ਹੀ ਹੋਣ ਵਾਲੀਆਂ
ਹੁਣ ਜੀ ਇਹ ਹੋਰ ਪਤੰਗਾਂ ਮੰਗਦਾ ਇਹ, ਅੰਤ ਤੁਹਾਨੂੰ ਦਿਖਾਉਂਦਾ ਕਿੰਨੀਆਂ ਪਤੰਗਾਂ ਪਈਆਂ, ਕਿੰਨੀਆਂ ਵੱਡੀਆਂ ਵੱਡੀਆਂ ਕਿੰਨੀਆਂ ਪਤੰਗਾਂ ਪਈਆਂ, ਤੁਹਾਨੂੰ ਦਿਖਾਊਂਗਾ ਉਹ ਵੀ ਮੈਂ, ਦੇਖਿਓ।
ਜੀ। ਇੱਕ 200, ਦੋ 200 ਦੀਆਂ ਪਤੰਗਾਂ ਪਈਆਂ ਗਈਆਂ, ਬਾਕੀ ਸਾਰੀਆਂ 20 20, 10 10 ਵਾਲੀਆਂ ਪਈਆਂ।
ਹਾਂ, ਹੁਣ ਹੋਰ ਮੰਗਦਾ ਇਹ।
ਦੋ ਦੋ ਸਾਰੇ ਲੁੱਟ ਕੇ ਬੈਠਾ।
ਪੇਪਰ ਚੱਲੀ ਜਾਂਦੇ ਆ ਇਹਦੇ, ਪੜ੍ਹਨ ਲਈ ਧਿਆਨ ਨਹੀਂ ਹੈਗਾ ਇਹਦਾ, ਤਾਂ ਪਤੰਗਾਂ ਲਈ ਹੈਗਾ ਇਹਦਾ।
ਇਹਨੇ ਦੋ ਚਾਰ ਤਾਂ ਲੁੱਟ ਕੇ ਬੈਠਾ।
ਨਾ।
ਉਧਰ ਵੀ ਆ ਸਾਹਮਣੇ ਘਰ, ਉਹਨੇ ਦੋ ਚਾਰ ਲੁੱਟ ਕੇ ਲਿਆਇਆ।
ਹਾਂਜੀ ਜੀ, ਆਪਣਾ ਕੱਲ੍ਹ ਨਹੀਂ ਆਇਆ ਹੈਗਾ ਬੱਚਾ। ਹਾਂਜੀ, ਉਦੋਂ ਵੀ ਨਹੀਂ ਪਤਾ ਲੱਗਿਆ ਕਿੱਧਰ ਚਲਿਆ ਗਿਆ ਉਹ ਵੀ। ਹਾਂਜੀ, ਬਾਕੀ ਸਾਰੇ ਆ ਗਏ ਸੀਗੇ, ਇੱਕ ਨਹੀਂ ਆਪਣਾ ਕੱਲ੍ਹ ਆਇਆ ਹੈਗਾ, ਕਾਲਾ ਚੀਨਾ ਜਿਹਾ ਵਾ। ਬਾਕੀ ਦੇਖਦੇ ਆ ਅੱਜ। ਉੱਥੇ ਨਾ ਆਪਣੇ ਆ ਸੇਮ ਆ ਤੇ ਵੱਡੇ ਬਾਜ ਜਿਹੇ ਹੁੰਦੇ ਆ, ਵੱਡੀਆਂ ਇੱਲਾਂ, ਉਹ ਬਹੁਤ ਫਿਰਦੀਆਂ, ਉਹਨਾਂ ਨੂੰ ਦੇਖ ਕੇ ਵੀ ਕਬੂਤਰ ਡਰ ਜਾਂਦੇ ਆ ਜੀ। ਫਿਰ ਡਰਿਆ ਹੋਇਆ ਕਬੂਤਰ ਆਸੇ ਪਾਸੇ ਸਾਈਡ ਤੇ ਲੈ ਜਾਂਦਾ ਵਾ। ਠੀਕ ਹੈ ਨਾ? ਕਿੱਥੇ ਆਪਣਾ ਕਿਹੜਾ ਘਰ ਆ ਇਹ ਹੈਗਾ, ਇੱਧਰ ਆਪਣੇ ਸ਼ਹਿਰ ਪੈ ਜਾਂਦਾ, ਇੱਧਰ ਨਾਲ ਹੀ ਆਪਣਾ ਪਿੰਡ ਪੈ ਜਾਂਦਾ, ਵਿਚਾਲੇ ਜੇ ਆਪਣਾ ਘਰ ਆ ਜਾਂਦਾ। ਹਾਂਜੀ, ਉਹਦਾ ਕਰਕੇ ਥੋੜ੍ਹਾ ਚੱਕਰ ਪੈ ਜਾਂਦਾ ਵਾ। ਉੱਚੀ ਕਿਹੜਾ ਕਬੂਤਰ ਜਾਂਦਾ ਨਾ, ਉਹਦਾ ਬਾਹਲਾ ਹੁੰਦਾ, ਆਸੇ ਪਾਸੇ ਲੈ ਜਾਂਦਾ। ਹਾਂਜੀ, ਬਾਕੀ ਛੱਡੇ ਯਾਰ, ਦੇਖਦੇ ਆ ਅੱਜ। ਹਾਂਜੀ, ਆਹ ਦੇਖੋ ਜੀ, ਆਹ ਫਿਰਦੇ ਆ ਬਾਜ ਇੱਲਾਂ ਜਿਹੀਆਂ ਵੱਡੀਆਂ ਵੱਡੀਆਂ, ਦੇਖੋ ਦੇਖੋ, ਉਹ ਘਰ ਦੇ ਉੱਤੇ ਆ ਇਹ। ਇੱਧਰ ਆਪਣੇ ਸੇਮ ਆ ਜੀ, ਉੱਧਰ ਉਹ ਉੱਧਰ ਉੱਥੇ ਬਹਿੰਦੇ ਆ ਇਹ, ਉੱਥੋਂ ਉੱਡੇ ਆਉਂਦੇ ਆ। ਹੁਣ ਤਾਂ ਇਹ ਦੋ ਹੀ ਤਿੰਨ ਹੀ ਆ ਜੀ ਇਹ, ਕਦੇ ਕਦੇ ਮੈਂ ਸੱਤ ਅੱਠ ਹੁੰਦੇ ਆ ਇਕੱਠੇ ਇਹ। ਹਾਂਜੀ, ਬਾਕੀ ਕਬੂਤਰ ਤਾਂ ਬਹਿ ਗਏ ਆ, ਬਾਕੀ ਇਹ ਤਾਂ ਫਿਰਦੇ ਆ। ਆ ਇਹਨਾਂ ਦਾ ਕਰਕੇ ਡਰ ਡੁਰ ਜਾਂਦੇ ਕਬੂਤਰ ਜੀ, ਉਹ ਆਈਂ ਭੱਜ ਭੁੱਜ ਜਾਂਦੇ ਆ ਡਰ ਕੇ ਉਹਨਾਂ ਦਾ ਕਰਕੇ। ਆਹ ਇੱਕ ਆਇਆ ਜੀ ਬੱਚਾ, ਉਹ ਇੱਲੇ ਡਰਿਆ ਹੋਇਆ, ਕਿੰਨੀ ਤੇਜ਼ ਤੇਜ਼ ਉੱਡਦਾ ਹੈ। ਉਹ ਆ ਗਿਆ ਇੱਧਰ ਫਿਰਦੇ ਆ ਜੀ ਕਬੂਤਰ ਆਪਣੇ, ਦੇਖੋ। ਇਹ ਹੁਣ ਆਇਆ ਜੀ ਉੱਤੋਂ, ਬਾਜ ਜਿਹੀ ਇੱਲਾਂ ਜਦੋਂ ਪਾਸੇ ਸਾਈਡ ਤੇ ਚਲੀਆਂ ਗਈਆਂ ਤੇ ਹੁਣ ਥੋੜ੍ਹਾ ਥੱਲੇ ਆਏ ਆ, ਪਹਿਲਾਂ ਡਰੇ ਹੋਏ ਤਾਂ ਹੀ ਖੜ੍ਹੇ ਰਹੇ। ਹਾਂਜੀ, ਆਪਣੇ ਕਬੂਤਰ ਇਹ ਫਿਰਦੇ ਆ ਜੀ, ਆਪਾਂ ਟਰੇ ਸਾਫ਼ ਕਰਦੇ ਇਹਨਾਂ ਦੀ ਨਾ, ਜ਼ਰੂਰੀ ਆ ਇਹ। ਮੁੜ ਕੇ ਬਾਹਰ ਉਹਦੇ ਖਰਾਬ ਨਾ ਹੋ ਜਾਣ ਇਹ। ਇਹਦੀਆਂ ਤੇ ਇੱਧਰਲੇ ਦੀ ਵੀ ਕਰਾਂਗੇ ਆਪਾਂ ਤੇ ਠੀਕ ਆ ਜੀ।
ਜੀ ਇਹਨਾਂ ਨੂੰ ਧੋਣਾ ਬੜਾ ਔਖਾ ਕੰਮ ਆ।
ਇਹਨਾਂ ਤੋਂ ਬੱਠਾਂ ਜੀ ਬੜੀਆਂ ਔਖਾ ਨਿਕਲਦੀਆਂ ਨੇ।
ਕਿਵੇਂ ਚੰਗੀ ਤਰ੍ਹਾਂ, ਚੰਗੀ ਤਰ੍ਹਾਂ
ਬਈ ਚੰਗੀ ਤਰ੍ਹਾਂ ਕਰੀ ਫਟਾਫਟ ਵੀ, ਚੰਗੀ ਤਰ੍ਹਾਂ ਕਰਤੇ ਫਟਾਫਟ।
ਹੈ, ਚੰਗੀ ਤਰ੍ਹਾਂ ਹੀ ਕਰੀ ਜਾਂਦਾ।
ਐ ਬਈ ਮੈਨੂੰ ਤਾਂ ਨਹੀਂ ਚੰਗੀ ਤਰ੍ਹਾਂ ਲੱਗਦਾ। ਤੁਸੀਂ ਜੀ ਕਮੈਂਟ ਕਰਕੇ ਦੱਸਿਓ ਚੰਗੀ ਤਰ੍ਹਾਂ। ਜੇ ਤੁਸੀਂ ਕਮੈਂਟ ਕਰਕੇ ਦੱਸਿਓ ਚੰਗੀ ਤਰ੍ਹਾਂ ਕੀਤਾ ਹੋਇਆ। ਉਹ ਵੀ ਨਹੀਂ ਹੁਣ ਚੰਗੀ ਤਰ੍ਹਾਂ ਕਰਦਾ। ਇਹ ਕਿਹੜਾ ਇੰਨੀ ਚੰਗੀ ਤਰ੍ਹਾਂ ਕੀਤਾ ਹੈ? ਉਹ ਦੇਖੋ ਜੀ ਜਾਂਦੀ ਬਾਜ, ਮੈਂ ਤੁਹਾਨੂੰ ਦਿਖਾਉਣਾ ਬਾਜ।
ਹਾਂਜੀ, ਕਰਤੀਆਂ ਜੀ ਸਾਫ ਟਰੇਆਂ, ਬਸ ਇੱਕ ਰਹਿ ਗਈ, ਬਾਕੀ ਉਧਰ ਕਰਤੀਆਂ ਵਾ। ਤੇ ਦਿਖਾ ਦੇ ਉਧਰ। ਆ ਲਓ ਜੀ। ਹਾਂਜੀ, ਕਰਤੀਆਂ ਜੀ ਸਾਰੀਆਂ ਟਰੇਆਂ ਸਾਫ। ਦਿਖਾ ਦੇ ਜਰਾ ਸਾਰੀਆਂ ਕਰਤੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਹੋਰ ਨਹੀਂ, ਉਹ ਫੜਾ ਲਾ ਹੋਰ
ਅੱਜ ਸਨੀ ਤੇ ਬਿਕਰਮਦੀਪ ਨੂੰ ਹੈਗੀ ਆ ਛੁੱਟੀ, ਇਸ ਲਈ ਉਹ ਅੱਜ ਆਪਣੇ ਡੈਡੀ ਜੀ ਨਾਲ ਕੰਮ ਕਰਾ ਰਿਹਾ।
Healthy healthy pink. Hello guys, ਆ ਦੇਖੋ ਹੈਲਦੀ ਚੀਜ਼ ਖਾਈਏ ਨਾ,
ਬਿਕਰਮਦੀਪ ਖਾ ਰਿਹਾ ਸਾਗ, ਕੱਚਾ ਸਾਗ।
ਬੜਾ ਟੇਸਟੀ ਹੁੰਦਾ। ਤੁਹਾਡਾ ਖਾ ਹੋਇਆ।
ਸਨੀ ਆਪਣੇ ਡੈਡੀ ਜੀ ਨਾਲ ਕੰਮ ਕਰਾ ਰਿਹਾ ਅੱਜ। ਵਿਕਰਮ, ਤੁਸੀਂ ਵੀ ਕੰਮ ਕਰਾਓ।
ਹਾਂ ਹਾਂ
ਵਿਕਰਮ।
ਦੇ ਦੇਗਾ ਲੈ ਤੂੰ ਲੈ ਕੇ ਨਹੀਂ ਜਾ ਹੁਣ
ਹਾਂ, ਦੇਖਦੇ ਆ। ਚੱਲ ਆਇਆ ਪੂਰਾ ਮਿੱਠਾ ਹਾਰ ਆ ਜੀ, ਦੇਖੋ ਤਾਜ਼ਾ ਤਾਜ਼ਾ। ਹਲਕਾ ਲਾ ਲਿਆ ਉੱਪਰ। ਦੇਖ ਲੈ ਕੇ ਕਿਵੇਂ ਜਾਣਾ ਨਹੀਂ ਸਮਝ।
ਹੈ। ਉਹ ਛੱਡ ਤੂੰ ਰਹਿ ਜਾਏਗਾ ਆਪਾਂ ਬੈਠੇ।
ਉਹ ਲੈ ਮੈਂ ਲੈ ਇਹਨੂੰ ਜਿਹੜੀ ਮੈਂ ਲੈ ਆਉ ਦੋਨੇ ਦੇ ਆ ਮੁੜ ਲੈ ਲੈ।
ਨਹੀਂ ਲੜਨਾ ਨਹੀਂ ਤੁਸੀਂ।
ਰੱਖ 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 ਤੂੰ ਰੱਖ ਰੱਖ, ਦੇਖ ਲੈਂਦੇ ਆ, ਦੇਖ ਲੈਂਦੇ ਮੁੰਡੇ ਨੂੰ।
ਦੇਖਦੇ ਆ ਸਨੀ ਤੋਂ ਚੱਕ ਹੁੰਦੇ ਆ ਕਿ ਨਹੀਂ ਪੰਡ।
ਚੱਕ ਨੂੰ ਮਾਰਤੀ ਵੇ, ਚੱਕ ਛੱਡ ਦੇ ਬਸ।
ਪੱਠਿਆਂ ਦੀ ਪੰਡ ਨਹੀਂ ਚੱਕ ਹੋਣੀ।
ਰਹਿਣ ਦੇ, ਛੱਡ ਦੇ ਯਾਰ, ਓ ਛੱਡ ਦੇ, ਛੱਡ ਦੇ।
ਨਹੀਂ
ਸਨੀ ਹੈਗਾ ਛੋਟਾ, ਇਹ ਨਹੀਂ ਸਨੀ ਡਿੱਗੂਗਾ। ਲੈ ਸਨੀ ਡਿੱਗ ਪਿਆ।
ਮੈਂ ਚੱਕਦਾ ਡੈਡੀ, ਮੈਂ ਚੱਕਦਾ, ਮੈਂ ਚੱਕਦਾ।
ਹੈਂ, ਛੱਡ ਯਾਰ, ਪਰੇ ਹੋ
ਲੈ ਮੈਂ ਵੀ
ਤੂੰ ਲੈ ਜਾ।
ਚਲੋ ਬਿਕਰਮਦੀਪ ਕੋਸ਼ਿਸ਼ ਕਰੂਗਾ ਹੁਣ ਚੱਕਣ ਦੀ।
ਭਾਈ ਟੋਪਾ ਲੈ ਤੇ ਉਹ ਬਾਹਰ ਸਾਫ ਕਰਾਣੇ ਆ।
ਬਿਕਰਮਦੀਪ ਚੱਕ ਸਕਦਾ ਕਿ ਨਹੀਂ?
ਇਹ ਟਿੱਟੇ ਜਿਹੜਾ ਚੱਕਿਆ ਉੱਧਰ ਚੱਲ ਡੈਡੀ।
ਉੱਧਰ ਰੱਖ, ਉੱਧਰ ਰੱਖ। ਗਰਦਨ ਮਾਰ ਗਈ ਨਾ।
ਨਹੀਂ, ਚੱਕ ਲੈ। ਵਿਕਰਮਦੀਪ ਨੇ ਚੱਕ ਹੀ ਲਏ, ਪਰ ਡਿੱਗੂਗਾ। ਵਿਕਰਮਦੀਪ ਡਿੱਗੂਗਾ। ਚੱਕ ਤਾਂ ਲਏ ਪੱਠੇ ਵਿਕਰਮਦੀਪ ਨੇ।
ਅਸੀਂ ਨਹੀਂ ਤਾਂ ਬੰਦਾ ਇਹ ਪਿੱਛਾ ਆ ਗਿਆ। ਅਰੇ ਲੈ ਲੈ ਆ ਚੜਾ ਗਿਆ ਯਾਰ।
ਵਾਹ ਜੀ ਵਾਹ, ਵਿਕਰਮਦੀਪ ਨੇ। ਨਹੀਂ, ਵਿਕਰਮਦੀਪ ਥੱਕ ਗਏ ਸੀ ਪੁੱਤ।
ਗਰਦਨ ਮੁੜੀ ਜਾਂਦੀ।
ਇੱਧਰ ਗੱਲ ਦੱਸੋ।
ਦੇਖੋ ਜੀ, ਆਪ ਸਿਰ ਤੇ ਰੱਖ ਲੈ, ਸਾਡੀ ਗੱਲ ਤੇ ਐਂ ਕਰਤਾ ਐਵੇਂ।
ਹੈਵੀ ਸੀ ਨਾ?
ਦੇ ਇੱਧਰ ਵੀ ਸਾਗਰ ਇੱਥੇ ਵੀ ਤਾਇਆ ਲੱਗਿਆ ਵਾ।
ਹੈਵੀ ਸੀ ਨਾ?
ਓ ਗੁੱਡੀ।
ਗੁੱਡੀ ਲਈ ਧਿਆਨ ਨਹੀਂ ਕਰਨਾ ਤੁਸੀਂ, ਐਗਜ਼ਾਮ ਦੀ ਤਿਆਰੀ ਕਰਨੀ।
ਓਏ ਉੱਧਰ ਜਾ ਕੇ ਮੰਮੀ, ਗੇੜਾ ਕੱਢ ਕੇ ਆ ਜੀ ਉੱਧਰ।
ਚਲੋ। ਨਹੀਂ ਬੇਟਾ, ਨਹੀਂ ਨਹੀਂ ਨਹੀਂ, ਚਲੋ ਆ ਚਲੀ।
ਹੁਣ ਜਾਣਾ ਸੀ। ਕੱਢਿਆ ਗੇੜਾ।
ਨਹੀਂ ਨਹੀਂ, ਹਲੇ ਨਹੀਂ, ਹਲੇ ਤਾਂ ਹੁਣ ਆਪਾਂ ਨਾ ਐਗਜ਼ਾਮ ਦੀ ਤਿਆਰੀ ਕਰਨੀ ਆ, ਮੈਥ ਦਾ ਐਗਜ਼ਾਮ ਆ। ਚਲੋ, ਤੇਰੀ ਕਣਕ ਕਿੱਡੀ ਕਿੱਡੀ ਕੁ ਹੋ ਗਈ? ਬਹੁਤ ਵੱਡੀ ਹੋ ਗਈ ਆ।
ਆ ਦੇਖੋ, ਸਰੋਂ ਵੀ ਲੱਗੀ ਆ।
ਵਿਚਲੇ ਸਰੋਂ ਵੀ ਲਾਈ ਵਿਕਰਮਦੀਪ ਨੇ। ਵਾਹ ਜੀ ਵਾਹ।
ਕੰਮ ਕਰਨਾ ਤੇਰਾ ਪੰਨੀਆਂ ਪਤਾ ਨਹੀਂ ਆਣੀਆਂ ਆਣੀਆਂ। ਇੱਕ ਇੱਕ।
ਹਾਂਜੀ, ਆਪਣੀ ਆ ਫਿਰਦੀ ਜੀ ਕਬੂਤਰੀ ਇੱਕ, ਆਹ ਦੇਖੋ ਜੀ, ਇੱਕ ਬੱਚਾ ਫਿਰਦਾ ਵਾ ਤੇ ਇੱਕ ਆ ਕਬੂਤਰੀ ਆ ਜੀ। ਉਹ ਆ ਗਈ, ਆਹ ਫਿਰਦੀ ਆ ਜੀ ਕਬੂਤਰੀ। ਠੀਕ ਆ ਜੀ। ਹਾਂਜੀ, ਤੇ ਵੀਰੇ ਨਾ ਆਪਣੇ ਕਬੂਤਰ ਸਾਰੇ ਆ ਗਏ ਜੀ। ਦੋ ਕਬੂਤਰ ਆਪਣੇ ਹੁਣ ਆਏ ਆ ਤੇ ਹੁਣ ਬਹਾ ਕੇ ਲੈ ਕੇ ਆਏ ਆ, ਹੁਣ ਦਿਖਾ ਦਿੰਦੇ ਆ। ਆਹ ਦੋਨੇ ਆਹ ਵਾਲੇ, ਇਹ ਹੁਣ ਬਹਾ ਕੇ ਲੈ ਕੇ ਆਏ ਆ ਤੇ ਹੁਣ ਬੈਠੇ ਸੀ ਜੀ। ਠੀਕ ਆ ਨਾ ਜੀ। ਤੇ ਬਾਕੀ ਆਪਣੀ ਵੀਡੀਓ ਜਿੱਥੇ ਤੱਕ ਹੀ ਸੀਗੀ, ਜੇ ਨਾ ਵਧੀਆ ਲੱਗੀ ਤਾਂ ਸ਼ੇਅਰ, ਲਾਈਕ ਤੇ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।